ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਪਿੰਡ ਦਵੜੀ ਖਾਨਾ, ਜ਼ਿਲ੍ਹਾ ਫਰੀਦਕੋਟ ਪੈਂਦਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਜੈਤੋ।
ਹਾਂਜੀ।
ਤੇ ਬਿਲਕੁਲ ਘਰੇਲੂ ਵੀਰ ਦੇ ਘਰੇ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਦੋ ਤਿੰਨ ਨਗ ਵਿਖਾਵਾਂਗੇ, ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਬਾਈ ਤੋਂ ਪੁੱਛਾਂਗੇ ਵੀ ਕਿਹੜੇ ਕਿਹੜੇ ਰਿਕਾਰਡ ਦੀ ਆ, ਕੀ ਗੱਲਬਾਤ ਆ। ਤੇ ਇੱਕ ਜਿਹੜੀ ਸਾਹਮਣੇ ਤੁਹਾਨੂੰ ਝੋਟੀ ਦੀਂਦੀ ਹੈ ਸਕਰੀਨ ਤੇ, ਇੱਕ ਤਾਂ ਬਾਈ ਨੇ ਇਹ ਸੇਲ ਕਰਨੀ ਆ ਤੇ ਬਾਕੀ ਹੈਗੀਆਂ ਗਾਵਾਂ, ਤੇ ਸਾਰੀ ਡਿਟੇਲ ਵੀਰ ਤੋਂ ਲਵਾਂਗੇ, ਗੱਲਬਾਤ ਕਰਾਉਣੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਿਲਕੁਲ ਘਰੇਲੂ ਵੀਰ ਦੇ ਘਰੇ ਪਹੁੰਚੇ ਆ, ਮਿਹਨਤੀ ਪਰਿਵਾਰ ਆ, ਵਧੀਆ ਤੇ ਬਹੁਤ ਸੋਹਣੀਆਂ ਤੇ ਚੰਗੀਆਂ ਮੱਝਾਂ ਬਾਈ ਕੋਲੇ। ਤੇ ਗੱਲ ਕਰ ਥੋੜੀ ਜਿਹੀ, ਬਾਈ ਕਹਿੰਦਾ ਵੀ ਦਿੱਕਤ ਆ, ਮਜਬੂਰੀ ਕਰਕੇ ਵੇਚਦੇ ਆ, ਤੇ ਨਹੀਂ ਵੈਸੇ ਬਾਈ ਦੇ ਦੁੱਧ ਤੇ ਘਰੇ ਪਸ਼ੂ ਲਾਏ ਵੇ ਆ ਤੇ ਸੋਹਣੇ ਨਗ ਆ। ਤੇ ਵੀਡੀਓ ਦੇ ਨਾਲ ਆਪਣੇ ਐਂਡ ਤੱਕ ਸੱਜਣੋ ਜੁੜੇ ਰਹੋ, ਸਾਰੀ ਗੱਲਬਾਤ ਬਾਈ ਦੇ ਨਾਲ ਕਰਾਵਾਂਗੇ ਤੇ ਮਿਲਾਉਂਦੇ ਆ ਤੁਹਾਨੂੰ ਬਾਈ ਦੇ ਨਾਲ। ਆਜੋ ਬਾਈ, ਤੇ ਪੁੱਛਦੇ ਆ ਵੀਰ ਤੋਂ ਆਪਾਂ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਆਪਣਾ ਐਡਰੈਸ ਕਨਫਰਮ ਕਰਿਓ ਵੀ ਪਿੰਡ।
ਆਪਣਾ ਜੀ ਪਿੰਡ ਗੋਬਿੰਦਗੜ੍ਹ ਦੌੜੀ ਖਾਨਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਤਹਿਸੀਲ ਪੈਂਦੀ ਹੈ ਜੈਤੋ, ਹੈ ਨਾ?
ਹਾਂ।
ਨੇੜੇ ਬਾਜਾਖਾਨਾ, ਜੀਦਾ, ਇੱਕ ਪਾਸੇ ਜੀਦਾ ਰਹਿ ਗਿਆ, ਵਾੜਾ ਕਿਸ਼ਨਪੁਰ।
ਬਾਜਾਖਾਨਾ, ਜੀਦਾ। ਜੈਤੋ ਦੇ ਤੇ ਬਾਜੇਖਾਨੇ ਦੇ ਵਿਚਕਾਰ ਪਿੰਡ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨੰਬਰ ਬੋਲਿਓ।
ਆਪਣਾ ਚੁਰਾਨਵੇਂ ਛੇ ਅਠੱਤੀ ਜੀ, ਇਕੱਤੀ ਸੱਤ ਅਠਾਰਾਂ।
ਹਾਂਜੀ। ਚੁਰਾਨਵੇਂ ਛੇ ਅਠੱਤੀ ਇਕੱਤੀ ਸੱਤ ਸਤਾਰਾਂ ਸੱਜਣੋ, ਅਠਾਰਾਂ ਤੇ ਇਕੱਤੀ ਸੱਤ ਅੱਠ ਅਠਾਰਾਂ, ਠੀਕ ਹੈ।
ਇਕੱਤੀ ਸੱਤ ਅਠਾਰਾਂ। ਅਠਾਰਾਂ, ਇਕੱਤੀ ਸੱਤ ਅਠਾਰਾਂ।
ਇਹ ਨੰਬਰ ਬਾਕੀ ਬਾਈ ਦਾ ਸਕਰੀਨ ਤੇ ਵੀ ਚੱਲਦਾ ਰਹਿਣਾ। ਤੇ ਬਾਈ ਕੀ ਪੁੱਛਦੇ ਆ। ਤੇ ਬਾਈ ਫਿਰ ਇਹ ਜਿਹੜੀ ਮੈਂਹ ਸੇਲ ਕਰਨੀ ਤੁਸੀਂ?
ਇਹ ਬਾਈ ਆਪਣੇ ਘਰ ਦੀ ਝੋਟੀ ਆ।
ਘਰ ਦੀ ਝੋਟੀ ਆ।
ਮਾਂ ਵੀ ਆਪਣੀ ਘਰ ਦੀ ਸੀ, ਇਹ ਵੀ ਘਰ ਦੀ ਆ।
ਠੀਕ ਹੈ।
ਪਹਿਲੇ
ਸਾਰੇ ਵੀ ਯਾਨੀ ਕਿ ਪਸ਼ੂ ਬਾਈ ਕੋਲ ਘਰ ਦੇ ਹੀ ਆ ਗਏ, ਹਨਾ?
ਪਹਿਲੇ ਸੂਏ ਇਹਨੇ ਦਿੱਤਾ ਜੀ ਤੇਰਾਂ ਲੀਟਰ ਦੁੱਧ।
ਤੇਰਾਂ ਲੀਟਰ ਦੁੱਧ।
ਹਾਂ, ਹਲੇ ਹਫਤੇ ਦੀ ਕੱਚੀ ਆ।
ਠੀਕ ਹੈ।
ਤੇ ਪਹਿਲੇ ਸੂਏ ਦੀ ਆ- ਹਾਂ, ਹਾਂ, ਬਾਈ ਚੋਇਆ, ਤੋਲ ਕੇ ਅਸੀਂ ਤਾਂ, ਕਿਉਂ ਸਾਡਾ ਦੁੱਧ ਦਾ ਕੰਮ ਆ ਜੀ।
ਆਪਾਂ ਚੋਇਆ ਘਰੇ ਚੋਇਆ ਆਪਾਂ ਬਾਈ ਕੰਡੇ ਵਾਲਾ? ਠੀਕ ਹੈ। ਠੀਕ ਹੈ ਜੀ।
ਫੀਡ ਵੀ ਤੋਲ ਕੇ ਪਾਉਣੀ ਆ।
ਐਤਕੀ ਐਤਕੀ ਤੁਹਾਡੇ ਹਿਸਾਬ ਨਾਲ ਬਾਈ ਕਿੰਨਾ ਕੁ ਪਾ ਦੂਗੀ?
ਬਾਈ ਆਪਾਂ ਬਾਲਾਂ ਨਹੀਂ ਕਹਿੰਦੇ, ਬਾਕੀ ਅਗਲੇ ਦੀ ਸੇਵਾ ਹੁੰਦੀ ਆ, ਦੁੱਧ ਪਾਊਗੀ ਪੰਦਰਾਂ ਲੀਟਰ।
ਅੰਦਾਜ਼ਾ ਵੀ ਹੈਗਾ ਪੰਦਰਾਂ ਕਿਲੋ, ਹੈ ਨਾ?
ਹਾਂਜੀ।
ਕਿਉਂਕਿ ਸੱਜਣੋ ਮੈਂ ਤਾਂ ਨਾ ਵਜਨ ਵਜੂਦ ਤੇ ਜਿਹੜਾ ਢਾਂਚਾ, ਬਾਕੀ ਲੇਵਾ ਜਿਹੜਾ ਅਡਰ ਕੁਆਲਿਟੀ ਆ, ਉਹ ਤਾਂ ਗਾਵਾਂ ਵਰਗੀ ਆ। ਬਾਕੀ ਆਪਾਂ ਤੋਰ ਕੇ ਵਿਖਾਉਨੇ ਆ। ਤੇ ਬਾਈ ਫਿਰ ਖੋਲ ਲਾ ਇਹਦਾ, ਕਢਾਈਏ ਗੇੜਾ। ਤੇ ਸਿੰਗਾਂ ਸੁੰਗਾਂ ਦੀ ਬਹੁਤ ਸ਼ੌਕੀਨ ਆ, ਬਿਲਕੁਲ ਨੇੜਿਓਂ ਕੁੰਡਾ ਸਿੰਗ ਆ। ਤੇ ਸੂਆ ਇਹ ਦੂਜਾ?
ਹਾਂਜੀ, ਦੂਜਾ ਸੂਆ।
ਦੂਜਾ ਸੂਆ ਸੂਣਾ ਬਾਈ ਕਹਿੰਦਾ ਹਜੇ।
ਤੇ ਪਹਿਲਾਂ ਤਾਂ ਤੁਹਾਨੂੰ ਮੈਂ ਤੋਰ ਕੇ ਆਪਾਂ ਵਿਖਾਉਂਦੇ ਆ, ਬਹੁਤ ਸੋਹਣੀ ਤੇ ਚੰਗੀ ਵਜਨਦਾਰ ਮੈਂ ਆ, ਪੂਰੀ ਨਿੱਗਰ ਨਰੋਈ। ਤੇ ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਸੱਜਣੋ ਤੁਸੀਂ ਮਾਰੋ ਝਾਤੀ ਕਰਾਂ ਦੀ, ਨਖਰਾ ਨੁਖਰਾ ਬੜਾ ਮਹਿੰ ਦਾ। ਤੇ ਬਾਕੀ ਪਤਲੇ ਪਿੰਡੇ ਦੀ ਆ, ਚਮਕ ਦਮਕ ਵੀ ਚੰਗੀ ਆ ਤੇ ਜਿਹੜੀ ਅਡਰ ਕੁਆਲਿਟੀ ਆ ਜੀ ਉਹ ਤਾਂ ਬਾਕਮਾਲ ਆ ਜੀ। ਇੱਕ ਗੇੜਾ ਬਾਈ ਹੋਰ ਕਢਾ ਦੇ ਕਰਾਂ ਦੀ, ਹੌਲੀ ਤੋਰੀ, ਤੇ ਕਿਉਂਕਿ ਕਈ ਵਾਰ ਕਿਸੇ ਦੂਰੋਂ ਨੇੜੋਂ ਆਉਣਾ ਹੁੰਦਾ ਭਰਾ ਨੇ।
ਹੂੰ
ਤੇ ਬਾਕੀ ਜੇ ਥਣਾ ਥਣਾ ਦੀ ਗੱਲ ਕਰੀਏ ਤਾਂ ਕੱਲਾ ਕੱਲਾ ਥਣਾ ਪੀੜ੍ਹੀ ਦੇ ਪਾਵਿਆਂ ਵਰਗਾ, ਤੇ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਹੈ, ਗਾਈਆਂ ਵਰਗਾ ਲੇਵਾ ਸੁੱਖ ਨਾਲ। ਤੇ ਬਾਕੀ ਚੰਗੀ ਸੰਭਾਲੀ ਆ ਬਾਈ ਦੀ, ਤੇ ਕਿਉਂਕਿ ਸਾਂਭ ਸੰਭਾਲ ਦਾ ਹੀ ਮੁੱਲ ਪੈਂਦਾ ਸੱਜਣੋ। ਬਾਕੀ ਬੇਲ ਬੂਲ ਬਹੁਤ ਆ ਮੈਂ ਦੀ, ਧੌਣ ਧੂਣ ਲੰਮੀ ਹੈ, ਛੋਟਾ ਸਿੰਗ ਆ ਗਿਆ ਬਿਲਕੁਲ। ਤੇ ਦੂਜਾ ਸੂਆ ਸੁੰਦੀ ਆ ਸੱਜਣੋ, ਬਾਈ ਕਹਿੰਦਾ ਰੀਜਨਲ, ਕੋਈ ਐ ਨਹੀਂ ਕੋਈ ਤੀਜਾ ਨਹੀਂ ਕੋਈ ਚੌਥਾ ਨਹੀਂ, ਦੂਜਾ ਸੂਆ ਸੁੰਦੀ ਆ, ਗਰੰਟੀ ਆ ਬਾਈ ਕਹਿੰਦਾ। ਬਾਕੀ ਜਿਹੜੀ ਆਰਡਰ ਕੁਆਲਿਟੀ ਆ ਗਈ, ਮਾਰੋ ਕਰਾਂ ਦੀ ਝਾਤੀ, ਕੱਲਾ ਕੱਲਾ ਥਣ ਆ ਗਿਆ ਤੇ ਸੋਹਣਾ ਥਾਣਾ, ਹੱਥ ਦੀ ਚਵਾਈ ਵਾਲਾ, ਪੀੜ੍ਹੀ ਦੇ ਪਾਵਿਆਂ ਵਰਗਾ, ਚਾਰੇ ਨੁੱਕਰਾਂ ਤੇ ਥਣ ਲੱਗਿਆ। ਬਾਕੀ ਜਿਹੜੀ ਆਰਡਰ ਕੁਆਲਿਟੀ ਆ ਗਈ, ਅੱਗੇ ਪਿੱਛੇ ਦਾ ਲੇਵਾ ਗਿਆ, ਗਾੜੀ ਗੂੜੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਦੇਖੋ ਜੀ, ਹੱਥ ਦੀ ਚਵਾਈ ਵਾਲਾ ਥਾਣਾ ਮੋਟਾ ਮੋਟਾ ਤੇ ਬੇਲ ਬੂਲ ਬਹੁਤ ਚੰਗੀ ਆ, ਨਿੱਕਾ ਸਿੰਗ ਆ ਗਿਆ। ਤੇ ਦੂਜਾ ਸੂਆ ਸੁੰਦੀ ਆ ਬਾਈ ਕਹਿੰਦਾ ਰੀਜਨਲ, ਘਰ ਦੀ ਆ ਬਾਈ ਦੇ, ਤੇ ਸਾਰੇ ਪਸ਼ੂ ਘਰ ਦੇ ਹੀ ਆ ਬਾਈ ਕਹਿੰਦਾ ਆਪਣੇ। ਤੇ ਤੇਰਾਂ ਕਿਲੋ ਬਾਈ ਕਹਿੰਦਾ ਵੀ ਦੁੱਧ ਆਪਾਂ ਚੋਇਆ ਕੰਡੇ ਵਾਲਾ, ਤੇ ਬਾਈ ਦੇ ਹਿਸਾਬ ਨਾਲ ਤਾਂ ਬਾਈ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦਾ ਹੱਕ ਬਣਦਾ ਪਾਉਣ ਦਾ, ਕਿਉਂਕਿ ਚੰਗਾ ਵਜਨ ਵਜੂਦ ਆ ਤੇ ਦੇ ਵੀ ਦਊਗੀ। ਜਦੋਂ ਤੇਰਾਂ ਕਿਲੋ ਪਹਿਲੇ ਸੂਏ ਕੱਢਿਆ ਤੇ ਫਿਰ ਚੌਦਾਂ ਪੰਦਰਾਂ ਦਾ ਹੱਕ ਵੀ ਬਣਦਾ ਦੇਣ ਦਾ। ਤੇ ਬਾਈ ਆ ਜੀ ਕਰਨ ਦੀ ਇੱਧਰ। ਤੇ ਬਾਈ ਲੰਮਾ ਟਾਈਮ ਦਿੰਦੀ ਹੈ ਦੁੱਧ?
ਬਾਈ ਅਸੀਂ ਨੇ ਡੇਢ ਮਹੀਨਾ ਪਹਿਲਾਂ ਮਸਾਂ ਛੱਡੀ ਆ।
ਠੀਕ ਆ।
ਹਾਂ, ਤੇ ਚਲੋ ਮਿਲਦੀ ਵੀ ਕੱਟੀ ਦੀ ਰਹੀ ਆ, ਬੱਚੇ ਤੇ ਮਿਲਦੀ ਰਹੀ ਆ ਜੀ।
ਅੱਛਾ, ਬੱਚੇ ਦੀ ਮਿਲਦੀ ਰਹੀ ਆ। ਇਹਦਾ ਪਿਛਲੇ ਸੂਏ ਦਾ ਬੱਚਾ ਕੀ ਸੀ?
ਆਹ ਖੜੀ ਕੱਟੀ ਆ ਜੀ।
ਅੱਛਾ, ਕੱਟੀ ਹੈ।
ਹਾਂਜੀ, ਪਿਛਲੇ ਸੂਏ ਪਹਿਲਾਂ ਕੱਟੀ।
ਲਓ ਵੀ ਸੱਜਣੋ, ਕਿਉਂ ਫਿਰ ਤਾਂ ਬਿਲਕੁਲ ਸਹੀ ਟਾਈਮ ਤੇ ਸੂਪੀ ਹੈ ਨਾ।
ਹਾਂਜੀ ਹਾਂਜੀ,
ਬੱਚਾ ਇਹ ਸਾਲ ਕੁ ਦਾ ਹੀ ਆ, ਮਸਾਂ ਸਾਲ ਕੁ ਦਾ ਹੋਊਗਾ।
ਮਸਾਂ ਹੀ ਮਸਾਂ ਇਹ ਇਹ ਪੌਣੇ ਕੁ ਦੋ ਮਹੀਨਿਆਂ ਦੀ ਬਣ ਗਈ ਸੀਗੀ।
ਠੀਕ ਹੈ, ਬੱਚੇ ਬੁੱਚੇ ਵੀ ਸੋਹਣੇ ਪਾਉਂਦੀ ਹੈ ਤੇ ਕੱਟੀ ਵੀ ਪੂਰੀ ਆਪਦੇ ਵਰਗੀ ਆ, ਕੁੰਡੀ ਬਿਲਕੁਲ। ਤੇ ਪਰ ਮੱਝ ਸੇਲ ਕਰਨੀ ਹੈ ਬਾਈ ਨੇ। ਤੇ ਆਪਾਂ ਫਿਰ ਸੇਲ ਕਰਨ ਦਾ ਕੀ ਕਾਰਨ ਆ ਬਾਈ?
ਸੇਲ ਕਰਨਾ ਬਾਈ ਅਸੀਂ ਪੈਲੀ ਦਾ ਸੌਦਾ ਕਰ ਲਿਆ ਅਸੀਂ, ਤਾਂ ਕਰਕੇ ਇੱਕ ਹੋਰ ਝੋਟੀ ਆਪਣੇ ਅੰਦਰ ਖੜੀ ਆ, ਉਹ ਹਲੇ ਇੱਕ ਮਹੀਨੇ ਦੀ ਕੱਚੀ, ਉਹ ਵੀ ਸੇਲ ਕਰਾਂਗੇ।
ਠੀਕ ਹੈ,
ਇੱਕ ਦੋ ਗਾਂਆਂ ਤੇ ਦੋ ਝੋਟੀਆਂ ਕਰਾਂਗੇ।
ਠੀਕ ਹੈ,
ਆਪਣੇ ਕੋਲੇ ਦੋ ਝੋਟੀਆਂ ਹੋਰ ਹੈਗੀਆਂ ਦੁੱਧ ਤੇ ਲਾਂਗਾ।
ਠੀਕ ਹੈ। ਉਹ ਵੈਸੇ ਆਪਣਾ ਦੁੱਧ ਦਾ ਕੰਮ ਆ ਵੀ ਦੁੱਧ ਪਾਉਂਦੇ ਹਨਾ, ਤੇ ਵਧੀਆ ਬਚਦੇ ਦੋ ਰੁਪਈਏ ਬਾਈ ਤੁਹਾਡੇ ਹਿਸਾਬ ਨਾਲ?
ਹਾਂਜੀ, ਦੁੱਧ ਪਾਉਣੇ ਜੀ। ਹਾਂਜੀ ਹਾਂਜੀ ਹਾਂਜੀ, ਜਿਹੜਾ ਮਿਹਨਤ ਕਰਦਾ ਉਹਨੂੰ ਤਾਂ ਬਚਦੇ ਆ ਜੀ।
ਨਹੀਂ, ਆਮ ਲੋਕ ਬੰਦੇ ਜਿਹੜਾ ਮੇਰੇ ਵਰਗਾ ਕਿਤੇ ਹੱਥ ਨਹੀਂ ਲਾਇਆ ਕੋਈ ਚੱਕ ਕੇ ਟੋਕਰੀ ਨੂੰ ਹੈ ਨਾ, ਉਹ ਇਸ ਧੰਦੇ ਨੂੰ ਬਹੁਤ ਬੰਦਿਆਂ ਨੇ ਬਦਨਾਮ ਵੀ ਕੀਤਾ ਵੀ ਪਸ਼ੂਆਂ 'ਚ ਬਚਦਾ ਕੁਛ ਨਹੀਂ, ਪਸ਼ੂਆਂ 'ਚ ਉਹ ਨਹੀਂ ਹੁੰਦਾ, ਪਸ਼ੂਆਂ 'ਚ ਜੋ ਨਹੀਂ ਹੁੰਦਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ
ਪਰ ਸੱਜਣੋ, ਜਿਹੜੀਆਂ ਆਪਣੇ ਆਮ ਘਰਾਂ ਦੀਆਂ ਕਬੀਲਦਾਰੀਆਂ ਉਹ ਪਸ਼ੂਆਂ ਦੇ ਦੁੱਧ ਵਾਸਤੇ ਹੀ ਚੱਲਦੀਆਂ। ਕਿਉਂ ਬਾਈ?
ਸਹੀ ਗੱਲ ਹੈ ਜੀ। ਅਸੀਂ ਤਾਂ ਬਾਈ ਅੱਗੇ ਕੋਈ ਤਾਂ ਚਾਰ ਵੀ ਬਣਾ ਕਰੀ ਜਾਂਦਾ, ਸਾਨੂੰ ਤਾਂ ਪੰਜ ਛੇ ਸਾਲ ਹੋ ਗਏ ਚਾਰ ਪਾਉਂਦਿਆਂ ਨੂੰ, ਤਿੰਨ ਕਿੱਲਿਆਂ ਦਾ ਚਾਰ ਪਾਉਂਦੇ ਆ, ਤੁਹਾਡੇ ਸਾਹਮਣੇ ਆ ਪਸ਼ੂ ਡੰਗਰ ਸਾਰਾ ਕੁਝ ਦੇਖ ਲਓ, ਆਪਣਾ ਤਾਂ ਵਧੀਆ ਕੰਮ ਆ ਜੀ।
ਹਾਂ, ਹਾਂਜੀ ਹਾਂਜੀ, ਹਾਂ ਹਾਂ। ਨਹੀਂ ਨਹੀਂ, ਪਸ਼ੂਆਂ ਦੀ ਬਾਈ ਦੀ ਬਾਈ ਦੀ ਸੰਭਾਲ ਆ ਜਿਹੜੀ ਸੱਜਣੋ ਬਹੁਤ ਚੰਗੀ ਆ। ਸਾਰੇ ਪਸ਼ੂ ਨਾ ਚੰਗੇ ਤੇ ਚੰਗੇ ਰਿਕਾਰਡ ਵਾਲੇ ਆ। ਬਾਕੀ ਬਾਈ ਦੇ ਨਾਲ ਨਾ ਗੱਲਬਾਤ ਕਿਸੇ ਦਿਨ ਕਰਾਵਾਂਗੇ। ਬਾਈ ਇੱਕ ਮੈਂ ਸ਼ੌਂਕ ਦੇ ਨਾਲ ਹਰਿਆਣੇ 'ਚ ਵੀ ਲੈ ਕੇ ਆਇਆ, ਪਰ ਹਰਿਆਣਾ ਕੁਛ ਨਹੀਂ ਕਹਿੰਦਾ ਕੋਈ, ਹਰਿਆਣੇ ਦੀ ਨਹੀਂ ਕੋਈ ਕੁਛ ਨਹੀਂ ਵਹਿਮ ਹੁੰਦਾ। ਬਾਈ ਦੇ ਘਰ ਦੀ ਮੈਂ ਆ, ਇਹ ਆਪਣੀ ਇੱਥੋਂ ਵਾਲੀ ਬਰੀਡ ਹੀ ਹੈ ਨਾ, ਪੰਜਾਬ ਵਾਲੀ?
ਬਾਈ ਹਾਂਜੀ, ਇੱਥੋਂ ਵਾਲੀ ਆ, ਇਹਦੀ ਮਾਂ ਵੀ ਸਾਡੇ ਘਰ ਦੀ ਸੀ।
ਹਾਂ, ਵੈਸੇ ਲੋਕ ਕਹਿ ਦਿੰਦੇ ਆ ਵੀ ਹਰਿਆਣੇ ਚ ਲਿਆ ਕੇ ਖਣੀ ਦੁੱਧ ਦਿੰਦੀਆਂ।
ਹਾਂ, ਹਰਿਆਣੇ ਤੋਂ ਲੈ ਕੇ ਵੀ ਕਿਤੋਂ ਲਿਆ।
ਆਪਣੇ ਚੈਨਲ ਤੇ ਹਫਤਾ ਇੱਕ ਪਹਿਲਾਂ ਆਪਾਂ ਤਿੰਨ ਮੱਝਾਂ ਸੇਲ ਹੋਈਆਂ ਵੀ ਜਾਣੀ ਕਿ ਬਹੁਤ ਸੋਹਣੇ ਚੰਗੇ ਦੁੱਧ ਵਾਲੀਆਂ ਸੀ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀਆਂ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤਰਨ ਤਾਰਨ ਦੇ ਬੰਦੇ ਲੈ ਗਏ ਪਿੰਡ ਡਾਲੇ ਕੇ ਦੇ, ਤੇ ਜਾਣੀ ਕਿ ਚੰਗੀ ਮਹਿ ਦਾ ਤਾਂ ਪਤਾ ਦੂਰੋਂ ਹੀ ਲੱਗ ਜਾਂਦਾ।
ਹੂੰ ਹੂੰ ਪਤਾ ਲੱਗ ਜਾਂਦਾ ਜੀ।
ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ ਮਹਿ ਦੀ ਬਹੁਤ ਸੋਹਣੀ ਆ। ਦੇਖੋ ਜੀ, ਮਗਰੋਂ ਪੁੱਠਾ ਪੱਠਾ ਬਹੁਤ ਚੰਗਾ, ਬਾਕੀ ਥਣਾਂ ਦੀ ਜਿਹੜੀ ਬਣਤਰ ਆ ਬਹੁਤ ਸੋਹਣੀ ਆ। ਤੇ ਧਾਰ ਧੂਰ ਪੋਲੀ ਹੈ ਬਾਈ?
ਬਾਈ ਫੁੱਲ ਬੋਲੀ, ਆਪਾਂ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਹਾਂ ਅਸੀਂ ਤਾਂ।
ਠੀਕ ਹੈ। ਹੁਣ ਇਹਦਾ ਮੰਨ ਕੇ ਚੱਲ ਟਾਈਮ ਕਿੰਨਾ ਪਿਆ ਹਜੇ?
ਟਾਈਮ ਬਾਈ ਇਹ ਹਫਤਾ ਲੈ ਜੂ ਹਲੇ, ਲੈ ਜੂਗੀ ਜੀ।
ਇੱਕ ਹਫਤਾ ਹਜੇ ਲੈ ਜੂਗੀ। ਤੇ ਅੱਗੇ ਵੀ ਪੂਰੇ ਦਿਨਾਂ ਤੇ ਸੂੰਦੀ ਕਿ ਉੱਤੇ ਉੱਤੇ ਲੈ?
ਮੰਨ ਕੇ ਚਲੋ ਉਹਦੇ ਚਾਰ ਦਿਨ ਉੱਤੋਂ ਦੀ ਲੰਘੇ, ਅੱਗੇ ਤੇਰਾਂ ਦਿਨਾਂ ਤੋਂ ਸੂਗੀ।
ਫੇਰ ਤਾਂ ਮੰਨ ਕੇ ਚੱਲ ਹਜੇ ਲੇਵੇ ਦੀ ਕੁਆਲਿਟੀ ਨੇ ਹੋਰ ਕੱਢਣੀ ਹੈ ਨਾ, ਗਾਈਆਂ ਵਾਂਗੂ ਕੱਢੂਗੀ, ਬੈਠਣਾ ਮੁਸ਼ਕਲ ਹੋ ਜਾਣਾ ਸੁੱਖ ਨਾਲ, ਕਿਉਂਕਿ ਬਹੁਤ ਸੋਹਣੀ ਕੁਆਲਿਟੀ ਹੈ ਜੀ।
ਹਾਂਜੀ, ਕੱਢੂਗੀ ਕੱਢੂਗੀ। ਹਾਂਜੀ ਹਾਂਜੀ।
ਦੇਖੋ ਜੀ, ਪੂਰੀ ਚੰਗੀ ਨਿੱਗਰ ਨਰੋਈ ਮੈਂ ਆ। ਜੇ ਕਿਸੇ ਭਰਾ ਨੇ ਚੰਗੇ ਦੁੱਧ ਵਾਲੀ ਮੈਂ ਰੱਖਣੀ ਹੋਵੇ ਤਾਂ ਸੱਜਣੋ ਬਾਈ ਦੇ ਨਾਲ ਗੱਲਬਾਤ ਕਰ ਲਿਓ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਰਹਿਣਾ। ਤੇ ਆਪਾਂ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ, ਡਿਮਾਂਡ ਕੀ ਰਹੂ?
ਡਿਮਾਂਡ ਬਾਈ ਜੀ ਕੋਈ ਕਵਸ ਕਰਾਈ ਜਾਵੇ, ਆਪਾਂ ਇੱਕ ਪੈਂਹਠ ਦੀ ਦੇ ਦਿਆਂਗੇ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਆਪਾਂ ਮੈਂ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜੂ।
ਪੈਂਹਠ ਹਜ਼ਾਰ ਦੀ। ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ। ਲਓ ਵੀ ਸੱਜਣੋ, ਹੋ ਜੀ ਕਰਨ ਦੀ ਮੈਂ ਇਹਨੂੰ ਹੱਕੀ ਬਾਈ ਇੱਧਰ ਨੂੰ ਇੱਧਰ ਨੂੰ ਹੱਕ ਦੇ। ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਆਪਾਂ ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਆ। ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ। ਤੇਰਾਂ ਕਿਲੋ ਬਾਈ ਕਹਿੰਦਾ ਵੀ, ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਆਪਾਂ ਪਹਿਲ ਪਲੂਣ ਦਾ ਚੋਇਆ, ਦੂਜਾ ਸੂਆ ਸੂਣੀ ਹੈ ਰੀਜਨਲ ਤੇ ਘਰ ਦੀ ਆ ਬਾਈ ਦੇ। ਤੇ ਅਡਰ ਕੁਆਲਿਟੀ ਮੈਂ ਜੀ ਬਾਕਮਾਲ ਆ ਜੀ। ਦੇਖੋ ਹਜੇ ਦਿਨ ਬਾਈ ਕਹਿੰਦਾ ਵੀ ਪੰਜ ਚਾਰ ਦਿਨ ਹਫਤਾ ਲੈ ਜੂਗੀ, ਤੇ ਜਦੋਂ ਹਫਤੇ ਨੂੰ ਫਿਰ ਤਿਆਰੀ ਤੇ ਆਊਗੀ ਮੈਂ ਤੇ ਇਦੋਂ ਵੀ ਸੋਹਣਾ ਨਿਖਰ ਕੇ ਮੈਂ ਨੇ ਆਉਣਾ।
ਹਫ਼ਤਾ ਲੈ ਜੂ ਪੂਰਾ ਜੀ।
ਸੋਹਣੀ ਬਣਤਰ ਆ, ਪਿੱਠ ਪੁੜਿਆਂ ਦੀ ਬਣਾਵਟ ਵੀ ਚੰਗੀ ਆ। ਤੇ ਤੇਰਾਂ ਕਿਲੋ ਪਿਛਲੇ ਸੂਏ ਪਾਇਆ ਤੇ ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਵੀ ਆਰਾਮ ਨਾਲ, ਬੜੇ ਆਰਾਮ ਨਾਲ ਪਾ ਦੂਗੀ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੀ ਆਪਾਂ ਦੇਣੀ ਆ, ਵਿੱਚੋਂ ਮਾਨਤਾਨ ਖੁੱਲਾ ਹੋ ਜੂ। ਪਰ ਜਿਹੜੀ ਮਹਿ ਦੀ ਨਸਲ ਆ, ਨਸਲ ਬਹੁਤ ਚੰਗੀ ਆ। ਆ ਆ ਲੇਵੇ ਤੇ ਜਿਹੜੇ ਪਸ਼ੂ ਦੇ ਮੌਕੇ ਹੁੰਦੇ ਆ ਨਾ ਦੋਨੇ ਬਰਾ ਬਰੋਬਰ, ਉਹ ਪਸ਼ੂ ਹਮੇਸ਼ਾ ਦੁਧਾਰੂ ਹੀ ਹੁੰਦਾ। ਤੇ ਬਾਕੀ ਹੁੰਦਾ ਅੱਡੋ ਅੱਡੀ ਬਲੱਡ ਆ ਪਸ਼ੂਆਂ ਦਾ, ਤੇ ਲੰਮਾ ਟਾਈਮ ਬਾਈ ਕਹਿੰਦਾ ਵੀ ਦੁੱਧ ਦਿੰਦੀ ਹੈ। ਇੱਕ ਲੱਖ ਤੇ ਪੈਂਹਠ ਹਜ਼ਾਰ ਚ ਸੱਜਣ ਤੁਹਾਨੂੰ ਮਿਲ ਜੂਗੀ। ਛੋਟਾ ਸਿੰਗ ਆ ਬਿਲਕੁਲ ਤੇ ਚੰਗਾ ਵਜਨ ਵਜੂਦ ਆ। ਇਦੋਂ ਅੱਗੇ ਆ ਗਈ ਜਰਸੀ ਦਾ ਕ੍ਰਾਸ ਆ ਗਈ ਗਾਂ, ਹੈ ਨਾ ਬਾਈ?
ਹਾਂਜੀ।
ਇਹਦਾ ਦੱਸੀ ਕੀ ਰੀ ਹਿਸਾਬ ਕਿਤਾਬ ਆ, ਸੂਆ ਕਿੰਨਵਾਂ?
ਇਹਨੂੰ ਬਾਈ ਇਹ ਪਹਿਲੇ ਸੂਏ ਆ, ਹਫਤਾ ਸੂਈ ਨੂੰ ਹੋਇਆ।
ਪਹਿਲਾ ਸੂਆ ਤੇ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਨਹੀਂ ਘਰ ਦੀ ਨਹੀਂ ਬਾਈ ਜੀ, ਇਹ ਤਾਂ ਆਪਾਂ ਨੇ ਲਿਆਂਦੀ ਸੀਗੀ ਵੈੜ ਸੂਣ ਵਾਲੀ, ਕਿਸੇ ਤੋਂ ਗਰੀਬ ਘਰੋਂ ਆਈ ਸੀਗੀ, ਤੇ ਇਹਦਾ ਥੋੜਾ ਥਾਣ ਛੋਟਾ ਕਰਕੇ ਤੇ ਬੁੜੀਆਂ ਤੋਂ ਚੋਈ ਨਹੀਂ ਜਾਂਦੀ, ਮੈਨੂੰ ਚੋਣੀ ਪੈਂਦੀ ਹੈ, ਤਾਂ ਕਰਕੇ ਵੇਚਦੇ ਆ।
ਘਰ ਦੀ ਆਪਣੇ? ਠੀਕ ਹੈ, ਠੀਕ ਹੈ, ਠੀਕ ਹੈ। ਊਂ ਪਸਮਾ ਚ ਤਾਂ ਸਾਨੂੰ ਥਣ ਦਾ ਸਾਈਜ਼ ਤਾਂ ਵਧੀਆ ਵੈਸੇ, ਪਸਮਾ ਚ ਥਣ ਸੱਜਣੋਂ ਹੋਰ ਕੱਢੂਗੀ।
ਆਹ ਤੁਹਾਡੇ ਸਾਹਮਣੇ ਫੁੱਲ ਆ ਜੀ। ਹੂੰ
ਤੇ ਜਿਹੜੀਆਂ ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗਾ। ਸੂਆ ਆ ਗਈ ਇਹ ਪਹਿਲਾ, ਹੈ ਨਾ?
ਹਾਂਜੀ,
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹਫਤਾ। ਹੁਣ ਦੁੱਧ ਕਿੰਨਾ ਸਹੀ ਤੋਂ ਕੰਡੇ ਵਾਲਾ?
ਹਾਂਜੀ, ਹੁਣ ਇਸ ਟਾਈਮ ਇਹਦੇ ਥੱਲੇ ਅੱਠ ਕਿਲੋ ਦੁੱਧ ਆ ਜੀ।
ਅੱਠ ਕਿਲੋ ਕੰਡੇ ਵਾਲਾ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚੋਕ, ਠੀਕ ਹੈ, ਚਵਾਈ ਕਰ ਸਕਦਾ ਹੈ ਨਾ ਆਪਦੀ।
ਦਸ ਟਾਈਮ ਚੋ ਕੇ ਲਾਏ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ।
ਲੈ ਫਿਰ ਖੋਲ ਲਾ ਕਰਾਂ ਜੀ ਤੋਰੀ।
ਲਓ ਵੀ ਸੱਜਣੋ, ਮੈਂਹ ਵੀ ਬਹੁਤ ਚੰਗੀ ਹੈ ਬਾਈ ਦੀ। ਤੇ ਇੱਕ ਬਾਈ ਕੋਲ ਹੈਗੀ ਜੀ ਵੈੜ, ਜਰਸੀ ਦਾ ਕ੍ਰੋਸ ਹੈ। ਫੇਸ ਕੁਆਲਿਟੀ ਦੇਖੋ, ਜਰਸੀ ਵਾਲਾ ਫੇਸ ਆ ਬਿਲਕੁਲ, ਤੇ ਰੰਗ ਰੁੰਗ ਵੀ ਜਮਾਂ ਪੰਜਾਬ ਵਾਲੀ ਜਰਸੀ ਆ। ਤੇ ਜਿਹੜੀ ਅਡਰ ਕੁਆਲਿਟੀ ਹੈਗੀ ਵੈੜ ਦੀ ਬਹੁਤ ਚੰਗੀ ਆ। ਦੇਖੋ ਜੀ, ਐ ਫਸੀ ਫਿਰਦੀ ਆ ਪੂਰੀ ਤੇ ਸੋਹਣੀ ਅਡਰ ਕੁਆਲਿਟੀ ਆ, ਬਿਲਕੁਲ ਟੈਟ ਅਡਰ ਦੀ ਆ, ਕੋਈ ਐ ਲੌਂਕਮਾ ਟੁੱਟਮਾ ਨਹੀਂ, ਭਾਵੇਂ ਕੋਈ ਦੋ ਸੂਏ ਚਾਰ ਸੂਏ ਪੀ ਸਕਦਾ। ਕੱਦ ਆ ਗਿਆ ਸੱਜਣੋਂ ਦਰਮਿਆਨਾ, ਕਿਉਂਕਿ ਜਿਹੜੀਆਂ ਜਰਸੀ ਗਾਈਆਂ ਹੁੰਦੀਆਂ ਇਹਨਾਂ ਦੇ ਕੱਦ ਹੁੰਦੇ ਬੱਤ ਦੇ, ਤੇ ਕੱਦ ਇਹਦਾ ਆ ਗਿਆ ਬੱਤ ਦਾ। ਪਹਿਲਾ ਸੂਆ ਤੇ ਸੋਹਣਾ ਹੱਥਾਣਾ, ਹੱਥ ਦੀ ਚਵਾਈ ਵਾਲਾ। ਦੇਖੋ ਜੀ, ਬਾਕੀ ਕੁਆਲਿਟੀ ਬਹੁਤ ਚੰਗੀ ਆ, ਅਡਰ ਕੁਆਲਿਟੀ ਵੀ ਸੋਹਣੀ ਆ। ਪਿੱਛੇ ਬੱਚਾ ਕੀ ਆ ਬਾਈ ਇਹਦੇ? ਲਓ ਵੀ ਸੱਜਣੋ, ਬਾਈ ਕਹਿੰਦਾ ਵੱਛੀ ਆ।
ਹਾਂਜੀ, ਵੱਛੀ ਆ।
ਲਓ ਵੀ ਦੇਖੋ ਕਰਾਂ ਦੀ ਵੱਛੀ ਵੀ ਆਪਦੀ ਮਾਂ ਵਾਂਗੂ ਪੂਰੀ ਚੰਗੀ ਬਣੂਗੀ, ਉਦੋਂ ਵੀ ਇਹ ਕਲਾਸ ਬਣੂਗੀ। ਦੇਖੋ ਫੇਸ ਕੁਆਲਿਟੀ ਦੇਖੋ ਵੱਛੀ ਦਾ ਵੀ ਸੋਹਣੀ ਆ। ਤੇ ਬਾਕੀ ਬਾਈ ਨੇ ਚੰਗਾ ਦੁੱਧ ਦਾ ਤਾਂ ਛੱਡਿਆ, ਸੰਭਾਲੀ ਚੰਗੀ ਆ। ਤੇ ਬਾਈ ਇਹਦੀਆਂ ਧਾਰਾਂ ਧਾਰਾਂ ਵੀ ਮਾਰ ਕੇ ਵਿਖਾ ਦਾਂਗੇ ਆਪਾਂ, ਹਨਾ?
ਦੁੱਧ ਹੈਗਾ ਆਪਣੇ ਤਾਂ ਚੋਣੇ ਬਹੁਤ ਘੱਟ। ਹਾਂਜੀ ਹਾਂਜੀ, ਧਾਰਾਂ ਮਾਰ ਦੇ।
ਅ ਦੂਸਰੀ ਵੀ ਆਪਾਂ ਮਾਰ ਦਾਂਗੇ ਧਾਰਾਂ ਵੀ। ਤੇ ਅਡਰ ਕੁਆਲਿਟੀ ਵੀ ਸੋਹਣਾ ਆ ਗਿਆ। ਪਹਿਲਾ ਸੂਆ ਆ ਗਈ, ਸੂਈ ਨੂੰ ਬਾਈ ਕਹਿੰਦਾ ਵੀ ਹੋ ਗਿਆ ਹਫ਼ਤੇ ਦੇ ਨੇੜੇ ਤੇੜੇ, ਇੱਕ ਦੋ ਦਿਨ ਇੱਧਰ ਉੱਧਰ ਹੋਣਗੇ। ਦੁੱਧ ਆ ਗਿਆ ਜੀ ਇਹਦੇ ਥੱਲੇ ਅੱਠ ਕਿਲੋ ਕੰਡੇ ਵਾਲਾ, ਦੋ ਟਾਈਮ ਤਿੰਨ ਟਾਈਮ ਚਵਾਈ ਅਗਲਾ ਕਰ ਸਕਦਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਹੋਵੇ।
ਹਾਂਜੀ
ਤੇ ਚੋ ਕੇ ਤਸੱਲੀ ਤੁਸੀਂ ਕਰਨੀ ਹੈ ਸੱਜਣੋ। ਤੇ ਜਿਹੜੇ ਪਰਿਵਾਰ ਨੇ ਘਰੇ ਮੰਨ ਕੇ ਚੱਲ ਰੱਖਣੀ ਹੈ, ਚਾਹ ਪਾਣੀ ਪੀਣ ਨੂੰ ਘਰੇ, ਘਰ ਦਾ ਗੁਜ਼ਾਰਾ ਵਧੀਆ ਕਰਾਊਗੀ, ਹੈਨਾ?
ਹਾਂਜੀ ਹਾਂਜੀ।
ਅੱਠ ਨੌ ਕਿਲੋ, ਦਸ ਨੌ ਕਿਲੋ ਦੁੱਧ ਕਰਾਊਗੀ।
ਦੁੱਧ ਤਾਂ ਵਧੂਗੀ, ਵਾਲੇ ਹਫ਼ਤਾ ਹੀ ਹੋਇਆ ਸੂਈ ਨੂੰ।
ਹਫ਼ਤਾ ਹੀ ਹੋਇਆ ਸੂਈ ਨੂੰ।
ਹਾਂਜੀ, ਬਹੁਤ ਬਹੁਤ ਜਿਹੜਾ ਕੋਈ ਮਰਜੀ ਸਿੱਟੇ ਉਹ ਦੱਬੀ ਆਉਂਦੀ ਹੈ ਜੀ।
ਖਾਣ ਪੀਣ ਨੂੰ ਵਧੀਆ ਖੁੱਲੀ ਆ। ਹਾਂ, ਚਾਰੂ ਆ, ਕਿਉਂਕਿ ਗੋਲ ਮਟੋਲ ਪਈ ਆ ਐਨ, ਕੋਈ ਲਿੱਸੀ ਲਾਮੀ ਨਹੀਂ। ਤੇ ਮਗਰ ਜਿਹੜਾ ਜਾਇਆ ਆ ਗਿਆ ਵੱਛੀ, ਤੇ ਵੱਛੀ ਵੀ ਬਹੁਤ ਚੰਗੀ ਆ ਗਈ, ਪੰਜਾਬ ਵਾਲੀ ਜਰਸੀ ਪੂਰੀ ਐ, ਬਾਈ ਨੇ ਚੰਗੀ ਸੰਭਾਲੀ ਆ। ਤੇ ਬਾਈ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਹਾਂ?
ਇਹਦਾ ਬਾਈ ਮੁੱਲ ਜਿੰਨਾ ਮਰਜੀ, ਆਪਾਂ ਪੱਚੀ ਹਜ਼ਾਰ ਦੀ ਦੇ ਦਿਆਂਗੇ।
ਪੱਚੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੱਚੀ ਹਜ਼ਾਰ।
ਲਓ ਵੀ ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਕਰੀ ਆ ਬਾਈ ਨੇ, ਪੱਚੀ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਅੱਠ ਕਿਲੋ ਦੁੱਧ ਤੇ ਸੂਈ ਨੂੰ ਹੋਇਆ ਇੱਕ ਹਫ਼ਤਾ, ਪਹਿਲਣ ਵੱਛੀ ਤੇ ਕੱਲਾ ਕੱਲਾ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਸੋਹਣੀ ਥਣ ਲੇਵੇ ਦੀ ਵੀ ਚੰਗੀ ਆ। ਤੇ ਬਾਕੀ ਮੁੱਲ ਵੀ ਜਿਹੜਾ ਬਾਈ ਨੇ ਕਰਿਆ ਤੋਕੜਾਂ ਲਈ ਗਿਆ ਕਰਿਆ। ਤੇ ਚੋਣ ਚਾਣ ਨੂੰ ਸੀਲ ਆ ਬਾਈ?
ਹਾਂ ਬਾਈ, ਸੀਲਾ ਵਧੀਆ, ਕਿਹੜਾ ਸਟਾਫ ਦੇ ਘਰੇ ਵਧੀਆ ਚੋਣੇ ਆ, ਇੱਕ ਦੋ ਦਿਨ ਬਗਾਨੇ ਘਰੇ ਉੱਪਰ ਮਾੜਾ ਮੋਟਾ ਕਰ ਵੀ ਸਕਦਾ ਜਾ ਕੇ।
ਠੀਕ ਹੈ, ਠੀਕ ਆ। ਬਾਈ ਕਹਿੰਦਾ ਵੀ ਆਪਾਂ ਤਾਂ ਵਧੀਆ ਚੋਨੇ ਆ, ਸੀਲ ਸਲਾਗਾ।
ਹੂੰ।
ਬਾਕੀ ਜਿਹੜੇ ਭਰਾ ਦੇ ਭੈਣ ਭਰਾ ਦੇ ਫਿੱਟ ਹੋਈ ਸੱਜਣੋ, ਆਪਦੀ ਤਸੱਲੀ ਤੁਸੀਂ ਕਰ ਸਕਦੇ ਆ। ਡਿਮਾਂਡ ਬਾਈ ਨੇ ਕਰੀ ਹੈਗੀ ਪੱਚੀ ਹਜ਼ਾਰ ਰੁਪਈਆ, ਤੇ ਵਿੱਚੋਂ ਛੋਟ ਛੱਪਾ ਬਾਈ ਕਹਿੰਦਾ ਆਪਾਂ ਕਰ ਦਾਂਗੇ। ਤੇ ਚੰਗੀ ਗਾਂ ਵਧੀਆ। ਲਓ ਵੀ ਸੱਜਣੋ, ਪੱਚੀ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਤਾਜ਼ੀ ਸੂਈ ਤੇ ਮਗਰ ਵੱਛੀ ਵਾਲੀ ਗਾਂ ਮਿਲ ਜੂਗੀ। ਜਿਹੜੇ ਭਰਾ ਨੇ ਘੱਟ ਪੇਮੈਂਟ ਲਾਉਣੀ ਹੋਏ ਤੇ ਉਹਦੇ ਵਾਸਤੇ ਵਧੀਆ ਆਪਸ਼ਨ ਆ, ਵਧੀਆ ਚੰਗੀ ਘਰੇ ਰੱਖਣ ਵਾਲੀ ਵਹਿੜ ਆ। ਇੱਕ ਬਾਈ ਕੋਲ ਹੈਗੀ ਆ ਸੱਜਣੋ ਤੋਕੜ ਵਹਿੜ ਹੋਰ, ਇਹ ਵੀ ਬਿਲਕੁਲ ਸਸਤੇ ਮੁੱਲ ਦੀ ਆ। ਦੋਨੇ ਪਸ਼ੂ ਬਿਲਕੁਲ ਜਾਇਜ਼ ਰੇਟ ਦੇ ਆ। ਇਹਦੇ ਥੱਲੇ ਆਪਾਂ ਪੁੱਛਦੇ ਆ ਬਾਈ ਨੂੰ ਕਿੰਨਾ ਦੁੱਧ। ਬਾਈ, ਇਹਦੇ ਥੱਲੇ ਕਿੰਨਾ ਦੁੱਧ?
ਇਹ ਥੱਲੇ ਹੁਣ ਸੱਤ ਕਿਲੋ ਦੁੱਧ ਹੋਊਗਾ ਇਹਦੇ।
ਸੱਤ ਕਿਲੋ ਦੁੱਧ।
ਹਾਂ, ਇਹ ਪਹਿਲਣ ਪਹਿਲਣ ਆਈ।
ਸੂਆ ਕਿੰਨਵਾਂ ਇਹ? ਪਹਿਲਣ।
ਹਾਂਜੀ,
ਸੱਤ ਕਿਲੋ ਦੁੱਧ ਜਾਣੀ ਕਿ ਹੈਗਾ।
ਹੁਣ ਹੈਗਾ ਜੀ ਸੱਤ।
ਤੇ ਇਹ ਆਪਾਂ ਕਿੰਨੀ ਦੇ ਦਾਂਗੇ?
ਇਹ ਆਪਾਂ ਦੇ ਦਾਂਗੇ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ, ਵਿੱਚੋਂ ਮਾਨਤਾਨ ਹੋ ਜੂ?
ਹਾਂਜੀ, ਹੋ ਜਾਊਗਾ ਜੀ।
ਲਓ ਵੀ ਸੱਜਣੋ, ਫੰਡਰ ਵੱਛੀਆਂ ਦੇ ਭਾਈ ਮੰਗਿਆ ਬਾਈ ਨੇ। ਸੱਤ ਕਿਲੋ ਦੁੱਧ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਚੈੱਕ ਵਰਗਾ ਹੋਊਗਾ, ਮੱਝ ਵਰਗਾ, ਕਿਉਂਕਿ ਕ੍ਰੋਸ ਅੰਗ ਆ ਗਈ। ਸੂਆ ਆ ਗਈ ਇਹ ਪਹਿਲਾ ਤੇ ਚਾਰ ਹੀ ਥਣ, ਫੋੜ ਛਾਂਗ ਵਾਧੂ ਹੈ ਨਹੀਂ। ਚੋਣ ਜਾਣ ਨੂੰ ਸੀਲ ਆ ਬਾਈ ਵਧੀਆ?
ਬਾਈ ਫੁੱਲ ਸੀ ਦਾ ਜਮਾਂ ਤਾਂ ਅਸੀਂ ਤਾਂ ਕਦੇ ਜਾਣਾ ਨਹੀਂ, ਪਰ ਪਾਸੇ ਕਾਟ ਬੰਨ ਕੇ ਐਂ ਚੋ ਲੈਂਦੇ ਆ।
ਠੀਕ ਹੈ, ਠੀਕ ਹੈ। ਵੀਹ ਹਜ਼ਾਰ ਰੁਪਏ ਦੇ ਵਿੱਚ ਸੱਜਣੋ ਤੁਹਾਨੂੰ ਸੱਤ ਕਿਲੋ ਦੁੱਧ ਵਾਲੀ ਵੈੜ ਮਿਲ ਜੂਗੀ। ਇੱਕ ਆਪਾਂ ਪਹਿਲੇ ਨੰਬਰ ਤੇ ਦਿਖਾਇਆ ਨਗੀਨਾ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ, ਤੇ ਇੱਕ ਆ ਗਈ ਜਰਸੀ ਵੈੜ। ਇਸ ਵੀਡੀਓ ਦੇ ਵਿੱਚ ਸੱਜਣੋ ਤਿੰਨ ਨਗ ਸੀ, ਤਿੰਨੇ ਨਗ ਵਧੀਆ ਆਪਦੀ ਆਪਦੀ ਥਾਂ ਟੌਪ ਦੇ ਆ। ਤੇ ਬਾਕੀ ਜਿਹੜੇ ਮੁੱਲ ਕਰਿਆ ਬਾਈ ਨੇ, ਉਹ ਵੀ ਬਿਲਕੁਲ ਫੰਡਰ ਵੱਛੀਆਂ ਵਾਲੀ ਕਰੇ ਆ। ਅੱਜ ਕੱਲ੍ਹ ਵੱਛੀਆਂ ਵੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਹੋ ਗਈਆਂ, ਤੇ ਪਰ ਤੁਹਾਨੂੰ ਪੱਚੀ ਹਜ਼ਾਰ ਰੁਪਏ ਦੇ ਵਿੱਚ ਸੱਜਣੋ ਦੋ ਨਗ ਮਿਲ ਜਾਣਗੇ, ਕਿਉਂਕਿ ਮਗਰ ਵੀ ਬਹੁਤ ਸੋਹਣੀ ਚੰਗੀ ਵੱਛੀ ਹੈ ਤੇ ਅੱਠ ਕਿਲੋ ਦੁੱਧ ਆ, ਪੱਚੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ। ਤੇ ਜਿਹੜੀ ਇਹ ਦੂ- ਦੋ ਨੰਬਰ ਵਾਲੀ ਗਾਂ, ਇਹ ਤੁਹਾਨੂੰ ਮਿਲ ਜੂਗੀ ਵੀਹ ਹਜ਼ਾਰ ਰੁਪਏ ਦੇ ਵਿੱਚ, ਸੱਤ ਕਿਲੋ ਦੁੱਧ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਹੋਇਆ, ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਆ। ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਜਿਹੜੇ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ, ਜੇ ਕੋਈ ਸੂਇਆ ਵਾ ਪਸ਼ੂ ਖਰੀਦਦਾ ਤਾਂ ਦੋ ਟਾਈਮ ਚੁਆਈ ਕਰਕੇ ਲਵੋ, ਜੇ ਕੋਈ ਗੱਭਣ ਪਸ਼ੂ ਖਰੀਦਦੇ ਆ ਤਾਂ ਨੇੜੇ ਆ ਕੇ ਥਣ ਪਾਸ ਕਰਕੇ ਲਵੋ। ਕੱਲ੍ਹ ਨੂੰ ਭਲਕੇ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ। ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣੇ ਆ, ਉਹਦਾ ਹੱਕ ਬਣਦਾ ਵੀ ਪਸ਼ੂ ਨੂੰ ਕੋਲੇ ਆ ਕੇ ਵੇਖਣ ਦਾ। ਤੇ ਬਾਕੀ ਤੁਸੀਂ ਨਿਰਖ ਪਰਖ ਤੁਸੀਂ ਕਰਨੀ ਹੈ, ਮੇਰਾ ਕੰਮ ਆ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਤੇ ਬਾਕੀ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਹੋਇਆ ਸੱਜਣੋ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।